ਲਓ ਜੀ ਦੋਸਤੋ, bhana sidhu ਦੇ ਘਰੇ ਖੜਿਆਂ ਤੇ ਇਸ ਟਾਈਮ bhana sidhu ਨੂੰ ਪਿੰਡ ਲੈ ਕੇ ਆਉਣ ਦੀਆਂ ਜਿਹੜੀਆਂ ਪੂਰੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ। ਸਾਢੇ ਤਿੰਨ ਵਜੇ ਜਿਹੜਾ ਟੋਲ ਪਲਾਜ਼ਾ ਤੇ ਇੱਕ ਵੱਡਾ ਇਕੱਠ ਹੋਣ ਜਾ ਰਿਹਾ। ਇਸ ਟਾਈਮ ਜਿਹੜਾ bhana sidhu ਦੇ ਘਰੇ ਇੱਕ ਵੱਡਾ ਇਕੱਠ ਹੋ ਰਿਹਾ। ਤੁਸੀਂ ਦੇਖੋ ਸਾਰੇ ਪਾਸੇ ਜਿਹੜੇ ਅਲੱਗ-ਅਲੱਗ ਪਿੰਡਾਂ ਤੋਂ ਲੋਕ ਪਹੁੰਚ ਰਹੇ ਨੇ ਤੇ ਅਲੱਗ-ਅਲੱਗ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ। bhana sidhu ਦੇ ਪਿੰਡ ਆਉਣ ਦਾ ਜਿਹੜਾ ਪੂਰਾ ਪ੍ਰਬੰਧ ਕੀਤਾ ਜਾ ਰਿਹਾ ਤੇ ਪਿੰਡ ਦੇ ਲੋਕ ਇਸ ਤੇ ਕੀ ਬੋਲ ਰਹੇ ਨੇ, ਆਜੋ ਆਪਾਂ ਸੁਣਦੇ ਹਾਂ।
ਉਹਨਾਂ ਨੂੰ ਚਾਹ ਪਿਆਉਣ ਵਾਸਤੇ ਦਸ ਹਜ਼ਾਰ ਦੀ ਰੁਪਏ ਦੀ ਚਾਹ ਲੱਗੀ ਜਾਂਦੀ ਹੈ।
ਹੁਣ ਜਿਵੇਂ ਲਗਾਤਾਰ ਮਤਲਬ ਕਿ ਜਿਹੜੇ ਕਿ ਉਹ, ਅ, ਪਿੰਡ ਦੇ ਵਿੱਚ ਖਾਸ ਕਰਕੇ ਘਰ ਦੇ ਵਿੱਚ ਆ ਰਹੇ ਆ ਲੋਕ ਕਿ ਵੀ ਅੱਜ ਰਿਹਾਈ ਹੋਊਗੀ ਅ, ਵੀਰ ਦੀ ਸਾਡੇ ਦੀ, ਜੇ ਰਿਹਾਈ ਨਹੀਂ ਕੀਤੀ ਜਾਂਦੀ ਤਾਂ ਆਪਣੇ ਵੱਲੋਂ ਇਦੋਂ ਬਾਅਦ ਕੀ ਕੀਤਾ ਜਾ ਸਕਦਾ?
ਹਾਂਜੀ, ਜਿਵੇਂ ਜਥੇਬੰਦੀਆਂ ਕਹਿਣਗੀਆਂ ਜੀ, ਜਿਵੇਂ ਜਥੇਬੰਦੀਆਂ ਕਹਿਣਗੀਆਂ ਉਹਨਾਂ ਦੇ ਮਗਰ ਹੈ।
ਜਿਵੇਂ ਕਿ ਇਹ ਜਿਹੜਾ ਸਤਾਰਾਂ ਬੰਦਿਆਂ ਤੇ ਖਾਸ ਕਰਕੇ ਭੈਣ ਦੇ ਉੱਤੇ ਪਰਚਾ ਦਰਜ ਕੀਤਾ ਗਿਆ, ਜਿਹੜੀ ਕਿ ਸਰਕਾਰੀ ਮੁਲਾਜ਼ਮ ਸੀ, ਉੱਥੇ ਡਿਊਟੀ ਤੇ ਮੌਜੂਦ ਸੀਗੀ, ਫਿਰ ਵੀ ਸਰਕਾਰ ਨੇ ਇਹ ਚੀਜ਼ ਨਹੀਂ ਦੇਖੀ ਗਈ। ਤਾਂ
ਉਹ ਤਾਂ ਜੀ ਸਭ ਨੂੰ ਪਤਾ ਹੈ, ਗਲਤ ਕੀਤੀ ਹੈ ਨਾ ਸਰਕਾਰ ਨੇ। ਭੈਣ ਡਿਊਟੀ ਤੇ ਸ਼ਾਮਲ ਸੀ। ਅੱਜ ਇਹ ਭੈਣ ਤੇ ਮਤਲਬ ਪਰਚਾ ਪਾਇਆ, ਕੱਲ੍ਹ ਨੂੰ ਉਹ ਹੋਰਾਂ ਭੈਣਾਂ ਤੇ ਵੀ ਪਾਉਣਗੇ। ਇਸ ਵਾਸਤੇ।
ਸਾਡੇ ਨਾਲ ਹੋਰ ਵੀ ਅ, ਭਰਾ ਮੌਜੂਦ ਹੈ। ਅ, ਹਾਂ ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਿਮਰਜੀਤ ਸਿੰਘ ਹੈ ਜੀ। ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ ਹਾਂ ਵੀ ਜਦੋਂ ਆਪਾਂ ਦਸ ਹਜ਼ਾਰ ਰੁਪਇਆ ਲੈਣ ਵਾਲੇ ਬੰਦੇ ਤੇ ਇੰਨਾ ਕੁ ਤੁਹਾਡੀਆਂ ਧਾਰਾਂ ਲੱਗ ਸਕਦੀਆਂ ਨੇ, ਇੰਨਾ ਸਖਤ ਸਟੈਂਡ ਲੈ ਸਕਦੇ ਹੋ, ਆਹ ਮੇਰੇ ਕੋਲੇ ਪ੍ਰੂਫ ਨੇ। ਇਹ ਬੰਦੇ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ, ਪਰਚਾ ਹੋਇਆ ਹੋਇਆ ਹੈ ਅਟਲੀ ਦਾ, ਇਹਨੇ ਸਾਰੀ ਆ ਠੱਗੀ ਮਾਰੀ ਹੋਈ ਹੈ, ਖੁਦ ਮੇਰੇ ਨਾਲ ਅਠਾਰਾਂ ਲੱਖ ਦੀ ਮਾਰੀ ਹੋਈ ਹੈ। ਤੇ ਮੈਨੂੰ ਕੋਈ ਉਮੀਦ ਨਹੀਂ ਸਰਕਾਰ ਤੋਂ। ਅਸੀਂ ਇਹਦੇ ਭਾਨੇ ਕੋਲੇ ਕਿਉਂ ਆਉਂਦੇ ਹੋ? ਸਾਨੂੰ ਉਮੀਦ ਹੈ, ਕਿਉਂ ਇਹਦੇ ਵਿੱਚ ਮੈਂ ਕੋਰਟ 'ਚ ਕੇਸ ਚੱਲਦਾ ਹੈ, ਦੋ ਸਾਲ ਹੋ ਗਏ, ਅੱਜ ਤੱਕ ਇਹ ਨਾਭੇ ਦੇ ਰਹਿਣ ਵਾਲਾ ਬੰਦਾ ਹੈ ਤੇ ਐਸ ਕਰਦਾ ਕਿਤੇ ਚੰਡੀਗੜ੍ਹ ਘੁੰਮਦਾ, ਕਿਤੇ ਕਿਤੇ ਘੁੰਮਦਾ। ਆ ਮੇਰੇ ਕੋਲ ਸਾਰੀਆਂ ਫੋਟੋਆਂ ਨੇ, ਸਾਰਾ ਡਾਟਾ ਹੈ ਤੇ ਇਹਨੂੰ ਇਹਦੇ ਕੋਈ ਕਾਰਵਾਈ ਨਹੀਂ, ਅੱਜ ਤੱਕ ਕੋਰਟ ਦੇ ਵਿੱਚ ਪੇਸ਼ ਨਹੀਂ ਹੋਇਆ।
ਕਿੱਥੋਂ ਦਾ ਹੈ ਬਾਈ?
ਇਹ ਨਾਭੇ ਦਾ ਵੀਰੇ, ਭਾਦਸੋਂ ਦੇ ਰਹਿਣ ਵਾਲਾ, ਕਾਰਬਰੋ ਕੰਪਨੀ ਦੇ ਨਾਂ ਤੇ, ਮਸ਼ੀਨ ਦੇ ਨਾਂ ਤੇ ਠੱਗੀ ਮਾਰੀ ਹੋਈ ਹੈ ਬਹੁਤ ਜ਼ਿਆਦਾ ਆ।
ਬਾਹਲਾ ਨਾ ਮਾਰ ਗਏ ਤਾਂ।
ਸਾਰਾ ਪੇਜ ਤੁਸੀਂ ਪੜ੍ਹ ਸਕਦੇ ਹੋ। ਮੈਂ ਅਹ, ਡਿਪਟੀ ਸਾਹਿਬ ਰਜੇਸ਼ ਸਿੱਬਰ ਦੀ ਉੱਥੇ ਵੀ ਕੀਤੀਆਂ ਸਾਰੀਆਂ, ਮੇਰੇ ਕੋਲੇ ਲਿਖਤਾਂ ਪੜ੍ਹਤਾਂ, ਸਾਰਾ ਟੋਟਲ ਇਹਦਾ ਹੈਗਾ, ਪ੍ਰੂਫ ਨੇ, ਮੇਰਾ ਸਾਰਾ ਪਿੰਡ ਗਵਾਹ ਹੈ।
ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਕਿ ਪ੍ਰੂਫ ਹੈ, ਇਹ ਵੀਰ ਦਿਖਾ ਰਿਹਾ ਕਿ ਵੀ ਜਿਹਦੇ ਨਾਲ ਕਹਿ ਕਿ ਵੀ ਅਹ, ਕਿ ਵੀ ਮੇਰੇ ਨਾਲ ਠੱਗੀ ਮਾਰੀ ਗਈ ਹੈ।
ਇੱਕ ਆਹ ਤੇ ਇੱਕ ਆਹ ਤੇ ਆਹ ਸਾਰੇ ਲਿਖਤੀ ਰੂਪ ਨੇ,
ਇਹ bhana sidhu ਦੇ ਪਿੰਡ ਖਾਸ ਕਰਕੇ ਉਹ bhana sidhu ਕੋਲ ਆਏ ਆ ਕਿ ਅੱਜ ਉਹਦੀ ਰਿਹਾਈ ਹੋਣੀ ਹੈ, ਕਿ ਅੱਜ ਸ਼ਾਇਦ ਸਾਨੂੰ ਅਹ, bhana sidhu ਸਾਡਾ ਵੀਰ ਅਹ, ਜਿਹੜਾ ਕਿ ਸਾਨੂੰ ਕੀ ਕੋਈ ਇਨਸਾਫ ਦਵਾ ਸਕੇ।
ਆਹ ਸਾਰੇ ਮੇਰੇ ਕੰਬਾਈਨ ਦੇ ਬਿੱਲ ਨੇ। ਆਹ ਦੇਖੋ, ਆਹ ਸਾਰਾ ਬਿੱਲ,
ਇਸ ਕਰਕੇ ਉਹਨਾਂ ਨੂੰ ਪਤਾ ਕਿ ਅੱਜ ਅਹ, ਖਾਸ ਕਰਕੇ ਕਿ ਅੱਜ ਦੇ ਦਿਨ bhana sidhu ਦੀ ਰਿਹਾਈ ਹੋਣੀ, ਇਸ ਕਰਕੇ ਅਸੀਂ ਇੱਥੇ ਮਤਲਬ ਕਿ ਅ, ਆਏ ਹਾਂ।
ਆਹ ਸਾਰੇ ਸਟਾਂਪ ਭਰੇ ਹੋਏ ਨੇ ਮੇਰੇ ਕੋਲ।
ਤੁਸੀਂ ਦੇਖ ਸਕਦੇ ਹੋ ਇੰਨੇ ਅ, ਜਿਹੜਾ ਕਿ ਵਿਆਹ ਵਾਂਗੂ ਆ ਜਿਹੜਾ ਇਕੱਠ ਤੁਸੀਂ ਚਾਰੇ ਪਾਸੇ ਦੇਖ ਸਕਦੇ ਹੋ ਅ, ਨਜ਼ਰ ਆ ਰਿਹਾ ਹੈ। ਤੇ ਸਾਡੇ ਨਾਲ ਹੋਰ ਹੋਰ ਵੀ ਇੱਕ ਕਿਸਾਨ ਜ- ਆਗੂ ਆ ਜਿਹੜੇ ਅ,
ਹਾਂ, ਮੇਰੀ ਬੇਨਤੀ ਜੀ, ਮੇਰੇ ਪਿੰਡ ਮਹਾਰਾਜਾ ਪਹਿਲੇ ਬੋਲ ਕੇ ਸਾਡੇ ਇੱਕ ਹਰਦੀਪ ਸਿੰਘ ਪੁੱਤਰ ਹਰੀ ਸਿੰਘ, ਜਿਹਦਾ ਕਿ ਪੂਰਾ ਪੌਣੇ ਤਿੰਨ ਲੱਖ ਰੁਪਇਆ ਲੱਗਿਆ, ਚੂਲਾ ਪਾਇਆ। ਇਹ ਸਰਦਾਰ ਭਗਵਾਨ ਸਿੰਘ ਭਾਨਾ ਜੀ ਦੀ, ਸਿੱਧੂ ਜੀ ਦੀ ਮਿਹਰਬਾਨੀ ਨਾਲ ਉਹਦਾ ਇਲਾਜ ਹੋਇਆ, ਨਹੀਂ ਕੋਈ ਸਰਕਾਰ ਨੇ ਕੋਈ ਉਹ ਨਹੀਂ ਬਣਾਇਆ।
ਮੈਂ ਵੀ ਸਿੱਖਾਂ ਦਾ ਮੁੰਡਾ ਜੀ।
ਬਿਲਕੁਲ ਸੱਚ ਹੈ।
ਇਹਦੀ ਵੀ ਪਰਚੀ ਉਰੇ ਲੈ ਕੇ ਆਈ।
ਜੇ ਕਹੋ ਤਾਂ ਇੱਥੇ ਆ ਕੇ ਤੁਹਾਨੂੰ ਦਿਖਾ ਸਕਦਾ ਬੱਚਾ ਹੁਣ ਆਮ ਆਮ ਭਰਿਆ ਫਿਰਦਾ।
ਉਹ ਦਵਾਈ ਲੈਣ ਗਿਆ ਹੋਇਆ ਜੀ, ਆਉਣ ਵਾਲਾ, ਮੇਰੇ ਕੋਲ ਵੀਡੀਓ ਬਣੀ ਹੋਈ ਹੈਗੀ ਹੈ।
ਪੌਣੇ ਤਿੰਨ ਲੱਖ ਰੁਪਇਆ ਇਹ bhana sidhu ਜੀ ਦੇ ਉਸ ਨਾਲ ਆਇਆ ਆਉਂਦਾ ਰਿਹਾ ਉਹਦੇ ਖਾਤੇ ਦੇ ਵਿੱਚ। ਜਿਸ ਤਰ੍ਹਾਂ ਇਹਦੀ ਮਾਤਾ ਜੀ ਦਾ ਇਲਾਜ ਹੋਇਆ, ਉਹ ਵੀ ਸਾਡੇ ਰਾਜੀ ਤੇ ਸਾਡੇ
ਹਾਂਜੀ ਹਾਂਜੀ, ਅਰੇ ਘਰੋਂ
ਮੈਂ ਹੀ ਉਹਨੂੰ ਬਾਈ ਨੂੰ ਉਰੇ ਲੈ ਕੇ ਆਇਆ
ਇਹ ਪੰਡਤ ਨੇ ਡੇਰੇ ਦੇ
ਆ
ਸੀਗਾ ਬਾਹਰ।
ਮਤਲਬ, ਠੀਕ ਹੈ, ਉਹਨੇ ਮੇਰੇ ਪਿੰਡ ਦੇ ਵਿੱਚ ਦੋ ਕਰਕੇ ਦਿਖਾਇਆ ਹੈ।
ਮੁੰਡਾ ਲਿਆ ਜੀ। ਵੀਰੇ।
ਅਸੀਂ ਇਸ ਕਰਕੇ ਸਾਰਾ ਪਿੰਡ, ਸਾਰਾ ਰਾਜੀਆ ਉਹਦੇ ਅੱਜ ਨਾਲ ਆ।
ਇੱਕ ਰਾਜੀਏ ਤੋਂ ਐਕਸੀਡੈਂਟ ਹੋਇਆ ਜੀ ਮੁੰਡੇ ਦਾ ਜੀ, ਉਹਦਾ ਵੀ ਇਲਾਜ ਕਰਾਇਆ ਜੀ ਉਹਨੇ।
ਇਹ ਕੋਈ ਇਹ ਕਹਿਣੀ ਕਥਨੀ ਦੀ ਗੱਲ ਹੈ, ਇਹ ਕੋਈ ਝੂਠ ਦੀ ਗੱਲ ਨਹੀਂ ਹੈਗੀ। ਹਾਂ, ਇਸ ਕਰਕੇ ਅਸੀਂ ਸਾਰੇ ਮਤਲਬ ਮੈਂ ਇੱਕ ਹੋਰ ਬੇਨਤੀ ਕਰਦਾ ਵੀ ਜੇ ਸਰਕਾਰ ਇਸ- ਇਹ ਸਿੱਧੂ ਸਾਹਿਬ ਨੂੰ ਛੱਡਦੀ ਨਹੀਂ, ਫਿਰ ਗ੍ਰਿਫਤਾਰੀਆਂ ਕਿਉਂ ਨਹੀਂ?
ਇਹ ਦਸ ਹਜ਼ਾਰ ਦਾ ਜੀ।
ਗ੍ਰਿਫਤਾਰੀਆਂ ਕਰੇ, ਸਾਨੂੰ ਬੁਲਾਵੇ, ਅਸੀਂ ਜਾਵਾਂਗੇ, ਬਿਨਾਂ ਝਿਜਕ ਜਾਵਾਂਗੇ। ਸਾਨੂੰ ਫੜਨ ਦੀ ਲੋੜ ਨਹੀਂ, ਪਰ ਘਰ ਪਰਿਵਾਰ ਤੇ ਪਰਚੇ ਕਰਨ ਦੀ ਲੋੜ ਨਹੀਂ। ਸਾਨੂੰ ਟਾਈਮ ਦੇਣ, ਅਸੀਂ ਆਪ ਜਾ ਕੇ ਉਹਨਾਂ ਦੇ ਦੁਆਰ 'ਤੇ ਜਾਵਾਂਗੇ।
ਬਾਈ ਜੇ ਸਰ।
ਕਿਉਂ ਝਿਜਕਦੀ ਹੈ ਸਰਕਾਰ ਸਾਥੋਂ ਫਿਰ?